ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਦੋ ਗਾਵਾਂ ਸੇਲ ਲਈ ਲੈ ਕੇ ਆਂਦੀ। ਇੱਕ ਬਾਈ ਗੱਭਣਾ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ, ਇੱਕ ਤਾਜੀ ਸੂਈ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ ਜੀ।
ਹੋਰ ਬਾਈ ਗੱਗੂ ਠੀਕ ਹੋ? ਵਧੀਆ ਬਾਈ।
ਬਹੁਤ ਵਧੀਆ ਜੀ,
ਜਿਹੜੇ ਪਹਿਲਾਂ ਵੀਡੀਓ ਪਾਈ ਸੀ, ਕਿਵੇਂ ਰਿਹਾ ਰਿਸਪੌਂਸ?
ਬਹੁਤ ਵਧੀਆ ਜੀ। ਵਿਕ ਗਈਆਂ ਸਾਰੀਆਂ ਵੜਾਂ, ਵਿਕ ਗਈਆਂ ਜੀ, ਬਹੁਤ ਚੰਗੀਆਂ ਵੜਾਂ ਸੀ।
ਗਾਵਾਂ ਵੀ ਬਹੁਤ ਚੰਗੀਆਂ ਸੀ ਨਾ, ਮੁੱਲ ਵੀ ਜਾਇਜ਼ ਸੀ ਨਾ।
ਹਾਂਜੀ ਹਾਂਜੀ।
ਨਾਮ ਤੇ ਐਡਰੈਸ ਬੋਲ,
ਨਾਮ ਜਗਰਾਜ ਸਿੰਘ ਜੀ, ਪਿੰਡ ਅਲਕੜਾ, ਜ਼ਿਲ੍ਹਾ ਬਰਨਾਲਾ ਜੀ।
ਨੇੜੇ ਪਿੰਡ ਬਾਈ।
ਨੇੜੇ ਸ਼ਹਿਰ ਲੱਗਦਾ ਭਦੌੜ ਆਪਾਂ ਨੂੰ ਜੀ।
ਮੋਬਾਈਲ ਨੰਬਰ ਬੋਲ।
ਪਚਾਨਵੇਂ ਜ਼ੀਰੋ ਚੌਦਾਂ ਸਤਾਰਾਂ ਨੌ ਸੌ ਇਕੱਤੀ ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇਣਾ, ਕਿਹੜਾ ਸੂਆ ਸੂਈ ਆ, ਕਦੋਂ ਸੂਈ ਆ ਬਾਈ,
ਇਹ ਪਲੂਣ ਬੱਚੀ ਸੂਈ ਹੈ ਜੀ, ਇਹਨੂੰ ਹੋ ਗਏ ਚਾਰ ਪੰਜ ਦਿਨ ਸੂਈ ਨੂੰ ਜੀ।
ਬੱਚਾ ਕੀ ਆ ਮਗਰ?
ਬੱਚਾ ਹੈਗਾ ਜੀ ਮਗਰ।
ਉਹ ਅੱਛਾ ਦੇਤਾ ਬਾਈ।
ਹਾਂਜੀ, ਬੋਲਾ ਹੁਣ ਸਤਾਰਾਂ ਅਠਾਰਾਂ ਲੀਟਰ ਹੋਊਗਾ ਵੀਰੇ ਹੁਣ।
ਕਿੰਨਾ ਕੁ ਬਾਈ ਬੋਲਾ ਹੁਣ ਹਾਜ਼ਰ, ਨੈਟ ਹਾਜ਼ਰ। ਲੇਵਾ ਦੇਖਣਾ ਕਮਾਲ ਦਾ ਬਾਈ, ਬਹੁਤ ਸੋਹਣਾ ਲੇਵਾ ਬਾਈ।
ਕਮਾਲ ਦਾ ਵੀਰੇ, ਹਜੇ ਤਾਂ ਇਹਨੇ ਪੀਕ ਫੜਨਾ ਆਪਦਾ।
ਢਿੱਲਾਂ ਢੁੱਲਾਂ ਹਜੇ ਦਿਖਾਉਂਦੀ ਆ, ਹਜੇ ਚਵਾਈ ਚ ਟਾਈਮ ਪਿਆ, ਉਹਨੂੰ ਸਾਰੀਆਂ ਬਾਲਟਾਂ ਕੱਢ ਲੈਣੀਆਂ। ਥਣ ਬੜਾ ਚੰਗਾ ਹਨਾ। ਚਵਾਈ ਕਿਵੇਂ ਆ ਬਾਈ?
ਬਹੁਤ ਚੰਗਾ ਵੀਰੇ, ਇੱਕ ਨੰਬਰ ਵੀਰੇ, ਹੱਥ ਵੀ ਨਾ ਲਾਵੇ ਬਣਾ ਦੀ ਬੰਦਾ।
ਇੱਕ ਨੰਬਰ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਤੋਰ ਬਈ ਤਾਰੀ
ਫੁੱਲ ਬਰੀਡ ਆ, ਲੇਵਾ ਕਮਾਲ ਦਾ, ਫਿਟਿੰਗ ਦੇਖੋ ਲੇਵੇ ਦੀ ਇੱਕ ਨੰਬਰ ਆ, ਫਾੜੀ ਵਾਲਾ ਆਰਡਰ ਆ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ।
ਪੂਰਾ ਟਿਕਾ ਕੇ ਫੜੇ,
ਚਵਾਈ ਬਾਈ ਕਹਿੰਦਾ ਇੱਕ ਨੰਬਰ ਆ। ਜੇਰ ਜੂਰ ਦੀ ਓਕੇ ਆ ਬਾਈ?
ਇੱਕ ਨੰਬਰ ਆ ਵੀਰੇ।
ਇੱਕ ਨੰਬਰ ਆ ਜੇਰ ਜੂਰ ਦੀ।
ਉਹ ਦੱਸੀ ਜਾਂਦੇ ਆਪਣੇ ਬੱਚੀ।
ਕੱਦ ਚੰਗਾ, ਬਰੀਡ ਚੰਗੀ ਆ, ਸੂਈ ਸਵਾਈ ਆ, ਥੋੜਾ ਬੱਚੇ ਦਾ ਕਰੂਗੀ।
ਆਹ ਫੜ ਲੈ ਨਾਲ ਨਾਲ ਆਹ ਫੜ ਲੈ। ਕਰਦੀ ਹੈ ਵੀਰੇ, ਤਾਜੀ ਹੈ ਨਾ, ਟਕਾਈ ਆਪਣੇ ਕੋਲੇ ਅੱਜ ਹੀ ਆ।
ਫੇਸ ਦੀ ਬਿਊਟੀ ਦੇਖ, ਫੇਸ ਦੀ ਬਿਊਟੀ ਵੀ ਕਮਾਲ, ਅੱਜ ਹੀ ਆਈ ਆ। ਠੀਕ, ਬਿਊਟੀ ਦੇਖ ਹਨਾ ਬਾਈ, ਛੋਟਾ ਛੋਟਾ ਕੰਨ ਹਨਾ, ਬੋਦੀ ਬਾਦੀ ਪੂਰੀ ਚੰਗੀ, ਸਨੱਕ ਪੁਣਾ ਲੈ ਬੈੜ ਦੇ ਵਿੱਚ ਫੁੱਲ ਆ।
ਫੇਸ ਦਿਖਾ ਦੇ ਮਾੜਾ ਜਿਹਾ, ਫੜ
ਥੋੜਾ ਬੱਚੇ ਦਾ ਜ਼ਰੂਰ ਕਰਦੀ ਆ। ਲੈ ਚੱਲ ਤਾਂ ਹੀ ਲੈ ਚੱਲ, ਤੋਰ ਦੇ ਮਾੜੀ।
ਲੈ ਜਾ ਤੋਰ ਕੇ ਉਧਰ ਲੈ ਜਾ। ਚੱਲ ਪੁੱਤ,
ਲੇਵਾ ਦੇਖੋ ਬਾਈ, ਆ ਬਾਤ ਆ, ਫਿਟਿੰਗ ਚੈੱਕ ਕਰੋ ਲੇਵੇ ਦੀ। ਬਾਕੀ ਤੋਰਾ ਹੀ ਰੱਖਦਾ ਕਰਮ ਵਾਲੀ ਨਾਲ, ਲੱਤਾਂ ਚੌੜੀਆਂ ਕਰ ਕਰ ਤੁਰਦੀ ਆ। ਲੇਵਾ ਇੱਕ ਨੰਬਰ ਆ ਬਾਈ। ਬਾਕੀ ਚਵਾਈ ਚਵਾਈ ਬਾਈ, ਫੇਸ ਦੀ ਬਿਊਟੀ ਦੇਖੋ ਲੈ, ਬਰੀਡ ਬਹੁਤ ਆ ਯਾਰ ਬਾਈ ਹਨਾ।
ਬਹੁਤ ਅਸਲ ਆ ਵੀਰੇ।
ਕਿੰਨਾ ਦੁੱਧ ਦੀ ਹੋਰ ਐਸਟੀਮੇਟ ਆ?
ਦੁੱਧ ਦੇ ਦੂ ਵੀਰੇ ਚੌਵੀ ਪੱਚੀ ਕਿਲੋ ਬੱਚੀ, ਬਾਹਲੀ ਬਰੀਕ ਬੱਚੀ ਹੈ ਵੀਰੇ।
ਹੂੰ, ਬਰੀਕੀ ਚ ਬਹੁਤ ਆ ਨਾ, ਦੁੱਧ ਵਾਲਾ ਪੀਸ ਆ, ਬਰੀਕੀ ਚ ਫੁੱਲ ਆ ਬਾਈ।
ਹੂੰ
ਲੈ ਤੋਰਾ ਦੇਖੋ, ਕੀ ਮੁੱਲ ਆ ਬਾਈ ਜਾਇਜ਼ ਦਾ?
ਬਸ ਜਮਾ ਲੈਣ ਦੇਣ ਵੀਰੇ ਇਹਦਾ ਬਿਆਸੀ ਹਜ਼ਾਰ ਰੁਪਏ ਲੈਣਾ ਹੀ ਆ, ਬਸ ਛੋੜ ਕਰਾਂਗੇ।
ਬਿਆਸੀ ਹਜ਼ਾਰ। ਠੀਕ ਆ ਬਾਈ, ਬਿਆਸੀ ਹਜ਼ਾਰ ਰੁਪਿਆ ਬਾਈ ਕਹਿੰਦਾ ਲੈਣਾ ਹੀ ਆ, ਮੁੱਲ ਜਮਾ ਜਾਇਜ਼ ਆ, ਮਾੜਾ ਮੋਟਾ ਛੋੜ ਜੱਪਾ ਹੋ ਜੂਗੀ।
ਖੜਾ ਲਾ।
ਨਾੜਾਂ ਨੂੜਾਂ ਫੁੱਲ ਚੰਗੀਆਂ ਨਾ ਕਰਮ ਵਾਲੀ ਦੇ ਲੈ, ਕਿਆ ਬਾਤ।
ਇਹ ਤਾਂ ਵੀਰੇ ਨੇ ਆਪਦਾ ਪੀਕ ਲੈਣਾਗਾ, ਤੇ ਆਪਦੇ ਪੀਕ ਤੇ ਆ ਕਿ ਦੱਸੂਗੀ ਬੱਚੀ ਮੈਂ ਕੋਈ ਚੀਜ਼ ਆ।
ਹੂੰ, ਸਹੀ ਗੱਲ ਆ ਬਾਈ। ਆਰਡਰ ਇੰਨਾ ਕਿ ਚੰਗਾ, ਇੰਨੀ ਕਿ ਤਕੜੀ ਫਿਟਿੰਗ ਆ ਵੀ ਛੇਤੀ ਕਦੇ ਇਹਨੂੰ ਮਸਟੈਡਸ ਵਗੈਰਾ ਨਹੀਂ ਹੁੰਦੀ ਹਨਾ ਬਾਈ।
ਹਾਂਜੀ ਵੀਰੇ,
ਫਿਟਿੰਗ ਦੇਖੋ ਲੇਵੇ ਦੀ, ਕਮਾਲ ਦਾ, ਮੁੱਲ ਵੀ ਜਾਇਜ਼ ਆ ਵੀਰੇ, ਮਾਨਦਾਨ ਜ਼ਰੂਰ ਹੋ ਜੂ। ਪੂਰਾ ਪੰਡ ਵਾਲਾ ਲੇਵਾ ਦਾ, ਨਾੜਾਂ ਐ ਕੱਲੀ ਕੱਲੀ ਨਾੜ ਦੀਂਦੀ ਆ ਲੇਵੇ ਚ ਕਿ ਨਹੀਂ ਬਾਈ? ਹੂੰ, ਮੁੱਲ ਜਮਾ ਜਾਇਜ਼ ਆ ਬਾਈ।
ਹੁਣ ਇਹ ਕਰਨਾ ਸੀ ਮੁੱਲ ਮੁੱਲ ਦੂਜਾ ਸੂਆ ਸੁਣਦੇ ਡਾਕਟਰ ਸਾਹਿਬ ਇਹ
ਅੱਗੇ ਬਾਈ ਦੋ ਨੰਬਰ ਤੇ ਕਿਹੜਾ ਸੂਆ ਸੂੰਦੀ ਆ ਵੀਰੇ, ਕਿੰਨੇ ਦਿਨ ਲੈਂਦੀ ਆ ਬਾਈ?
ਵੀਰੇ। ਦਿਨ ਤਾਂ ਇਹ ਪੰਜ ਚਾਰ ਵੀ ਕੱਢ ਜੇ ਤੇ ਕੱਢ ਜੇ, ਤੇ ਸੂਪੇ ਦਾ ਨਹੀਂ ਪਤਾ ਰਾਤ ਨੂੰ ਸੂਪੇ।
ਠੀਕ ਆ,
ਤਿਆਰੀ ਬਹੁਤ ਸੋਹਣੀ ਹੈ ਬੈਠ ਦੀ।
ਲੇਵਾ ਬੜਾ ਕਮਾਲ ਦਾ, ਪੂਰਾ ਫਿਟਿੰਗ ਵਾਲਾ ਲੇਵਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਫੁੱਲ ਬਰੀਡ ਆ, ਕੱਚੀ ਕੱਚੀ ਆ, ਦਿਨ ਇੱਕ ਦੋ ਹੀ ਲੈਂਦੀ ਆ ਬਾਈ। ਤੇ ਤਿਆਰੀ ਬੈਠ ਦੀ ਬਹੁਤ ਚੰਗੀ ਆ ਭਾਦੀ, ਹੁਣੇ ਸੂਪੇ ਬਾਈ। ਪੂਰਾ ਪੰਡ ਵਾਲਾ ਲੇਵਾ, ਮਗਰ ਪੂਰਾ ਲੇਵਾ, ਫੇਸ ਦੀ ਬਿਊਟੀ ਦੇਖੋ ਕਮਾਲ, ਬੋਦੀ ਬਾਦੀ ਪੂਰੀ ਚੰਗੀ ਆ, ਸਨੱਖ ਪੁਣਾ ਬੈਡ ਦੇ ਵਿੱਚ ਫੁੱਲ ਆ, ਫੁੱਲ ਬਰੀਡ ਆ, ਵੱਡੇ ਕੱਦ ਚ ਆ ਬਾਈ, ਕੋਈ ਛੋਟੀ ਨਾ ਮੰਨਿਓ, ਫੁੱਲ ਕੱਦ ਆ, ਫੁੱਲ ਸਾਈਜ਼ ਆ ਬਾਈ।
ਉਹ ਖੁਸ਼
ਕਿੰਨਾ ਦੁੱਧ ਦੇ ਦੂ ਗੱਗੂ ਐਸਟੀਮੇਟ ਬਾਈ?
ਵੀਰੇ ਪਹਿਲਾ ਸੂਏ ਦਾ ਕੱਢਿਆ ਵਾ ਅਠਾਈ ਉਨੱਤੀ ਕਿਲੋ ਦੁੱਧ।
ਓਕੇ।
ਐ ਤੇ ਤੀਹ ਤੋਂ ਪਲੱਸ ਚੱਲੂਗੀ ਵੈਸੇ।
ਠੀਕ ਆ ਬਾਈ, ਤੀਹ ਪਲੱਸ ਦੀ ਬਾਈ ਕਹਿੰਦਾ ਉਮੀਦ ਕਰਦੇ ਆ। ਬਰੀਡ ਫੁੱਲ ਆ, ਮੈਂ ਕਹਿੰਦਾ ਕੋਈ ਲੇਖਾ ਨਹੀਂ ਹੈ ਨਾ ਕਰਮ ਵਾਲੀ ਦਾ। ਬਰੀਡ ਦੇਖੋ, ਫੇਸ ਫੂਸ ਪ੍ਰਿੰਟ ਪ੍ਰਿੰਟ ਕਰਮ ਵਾਲੀ ਦਾ ਪੂਰਾ ਚੰਗਾ ਬਾਈ, ਕਿਆ ਬਾਤ ਆ। ਬਰੀਡ ਫੁੱਲ ਆ। ਮਗਰ ਮੂਹਰਲਾ ਲੇਵਾ ਬਾਈ ਪੰਡ ਵਾਲਾ ਲੇਵਾ ਤਿਆਰ ਕਰਦੀ ਹੁੰਦੀ ਆ। ਇਹ ਸੂੰਦੀ ਸੂੰਦੀ ਨੇ ਕਰਮ ਵਾਲੀ ਨੇ ਲੇਵਾ ਹੋਰ ਵੀ ਸੋਹਣਾ ਤਿਆਰ ਕਰਨਾ ਬਾਈ। ਲੈ ਬਰੀਡ ਦੇਖੋ ਇੱਕ ਨੰਬਰ, ਕਿਆ ਬਾਤ ਆ। ਲੈ ਚਲੋ।
ਮੁੱਲ ਇੱਥੇ ਮੁੱਲ ਇੱਥੇ
ਮੁੱਲ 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 ਕੀ ਆ ਬਾਈ ਇਹਦਾ?
ਮੁੱਲ ਦਾ ਲੈਣ ਦੇਣ ਇੱਕ ਲੱਖ ਬਾਈ ਹਜ਼ਾਰ ਰੁਪਈਆ ਜੀ।
ਠੀਕ ਆ ਬਾਈ, ਮਾਨਤਾਨ ਹੋ ਜੂ।
ਹਾਂ, ਮੌਕੇ ਤੇ ਹੋ ਜਾਊਗਾ ਵੀਰੇ।
ਠੀਕ ਆ ਬਾਈ, ਬਰੀਡ ਇੱਕ ਨੰਬਰ ਆ ਬਾਈ। ਲੈ ਚੱਲ ਬਾਈ, ਬੰਨ ਦੇ, ਕੋਈ ਨਹੀਂ। ਨਾੜਾਂ ਨੂੜਾਂ ਲੇਵੇ ਤੇ ਫੁੱਲ ਲੈ, ਕੱਲੀ ਕੱਲੀ ਨਾੜ ਚੈੱਕ ਕਰੋ ਬਾਈ।
ਹੋਰ ਜੀ।
ਤੇ ਮੁੱਠੀ ਵਾਲਾ ਥਣ, ਗੁਲਾਬੀ ਥਣ, ਤੋਰਾ ਇੱਕ ਨੰਬਰ, ਬਰੀਡ ਇੱਕ ਨੰਬਰ, ਤੋਰਾ ਇੱਕ ਨੰਬਰ। ਲੈ ਕਿਆ ਬਾਤ ਆ, ਜਮਾ ਬਾਈ ਡਾਇਮੰਡ ਪੀਸ ਆ ਹਨਾ।
ਡਾਇਮੰਡ ਆ ਵੀਰੇ ਜਮਾ।
ਹਾਂ, ਕੁਆਲਿਟੀ ਦੇਖ ਕਰਮ ਵਾਲੀ ਦੀ, ਤੇ ਮੁੱਲ ਵੀ ਜਾਇਜ਼ ਆ, ਮਾਨਤਾਨ ਜ਼ਰੂਰ ਹੋ ਜੂ। ਤੇ ਕਿਸੇ ਵੀਰ ਨੂੰ ਬਾਈ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।